ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਬਰਾੜ। ਬੁਲੇਟਿਨ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਭਾਰਤ ਵੱਲੋਂ ਕੀਤੀ ਜਵਾਬੀ ਕਾਰਵਾਈ ਦੀ। ਭਾਰਤ ਵੱਲੋਂ ਪੀਓਕੇ 'ਚ ਦਹਿਸ਼ਤਗਰਦਾਂ ਦੇ ਟਿਕਾਣਿਆਂ ਤੇ ਹਵਾਈ ਹਮਲਾ ਕੀਤਾ ਗਿਆ ਹੈ। ਇਸ ਵਾਰ ਭਾਰਤ ਨੇ ਏਅਰ ਸਟ੍ਰਾਈਕ ਰਾਹੀਂ ਅੱਤਵਾਦ ਦੀ ਫੈਕਟਰੀ ਨੂੰ ਤਬਾਹ ਕੀਤਾ। ਭਾਰਤ ਨੇ 12 ਮਿਰਾਜ ਨਾਲ ਦਹਿਸ਼ਤਗਰਦਾਂ ਦੇ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ। ਸਵੇਰੇ ਕਰੀਬ 3:30 ਵਜੇ ਭਾਰਤੀ ਹਵਾਈ ਫੌਜ ਵੱਲੋਂ ਦਹਿਸ਼ਤਗਰਦਾਂ ਦੇ ਠਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਕਰੀਬ 1000 ਕਿਲੋ ਬਰੂਦ ਦਹਿਸ਼ਤਗਰਦਾਂ ਦੇ ਟਿਕਾਣਿਆਂ ਤੇ ਸੁੱਟਿਆ ਗਿਆ, ਜਿਸ ਵਿੱਚ ਜੈਸ਼-ਏ ਮੁਹੰਮਦ, ਹਿਜ਼ਬੁਲ ਤੇ ਲਸ਼ਕਰ ਦੇ ਦਹਿਸ਼ਤ ਦੇ ਅੱਡੇ ਤਬਾਹ ਹੋ ਗਏ। ਭਾਰਤ ਵੱਲੋਂ ਇਹ ਏਅਰ ਸਟ੍ਰਾਈਕ ਕਰਕੇ 14 ਫਰਵਰੀ ਨੂੰ ਹੋਏ ਪੁਲਵਾਮਾ ਹਮਲੇ ਦਾ ਬਦਲਾ ਲਿਆ ਗਿਆ ਹੈ, ਯਾਨੀ 12 ਦਿਨ ਬਾਅਦ ਭਾਰਤ ਵੱਲੋਂ ਇੱਕ ਵੱਡਾ ਜਵਾਬੀ ਹਮਲਾ ਕੀਤਾ ਗਿਆ ਹੈ, ਜਵਾਬੀ ਕਾਰਵਾਈ ਕੀਤੀ ਗਈ ਹੈ, ਜਿਸ ਵਿੱਚ ਅੱਤਵਾਦ ਦੀਆਂ ਫੈਕਟਰੀਆਂ ਜੋ ਪਾਕਿਸਤਾਨ ਦੀ ਸਰਜ਼ਮੀਨ ਤੇ ਪਲ ਰਹੀਆਂ ਸਨ, ਉਹਨਾਂ ਨੂੰ ਨੇਸਤੋ ਨਾਬੂਦ ਕੀਤਾ ਗਿਆ ਹੈ। ਉਧਰ ਪਾਕਿਸਤਾਨ ਨੇ ਵੀ ਪਰ ਨਾਲ ਸੋ ਪੰਜ ਤਸਵੀਰਾਂ ਅਸੀਂ ਟੀਵੀ ਸਕਰੀਨ ਤੇ ਦਿਖਾ ਰਹੇ ਹਾਂ। ਭਾਰਤ ਦਾ ਏਅਰ ਸਟ੍ਰਾਈਕ, ਮਿਰਾਜ ਦੇ ਨਾਲ ਹਮਲਾ ਕੀਤਾ ਗਿਆ। 12 ਦਿਨ ਬਾਅਦ ਪੁਲਵਾਮਾ ਹਮਲੇ ਦਾ ਭਾਰਤ ਵੱਲੋਂ ਮੂੰਹ ਤੋੜ ਜਵਾਬ ਦਿੱਤਾ ਗਿਆ ਹੈ। ਪੀਓਕੇ 'ਚ ਅੱਤਵਾਦ ਦੀਆਂ ਫੈਕਟਰੀਆਂ ਤਬਾਹ ਕੀਤੀਆਂ ਗਈਆਂ ਨੇ, ਜਿਸ ਦੀਆਂ ਤਸਵੀਰਾਂ ਵੀ ਭਾਰਤੀ ਹਵਾਈ ਫੌਜ ਵੱਲੋਂ ਟਵੀਟ ਕੀਤੀਆਂ ਗਈਆਂ ਨੇ। ਔਰ ਆਖਰੀ ਤਸਵੀਰ, ਪਾਕਿਸਤਾਨ ਵੱਲੋਂ ਤਸਦੀਕ ਕੀਤੀ ਗਈ ਹੈ ਭਾਰਤ ਦੀ ਇਸ ਜਵਾਬੀ ਕਾਰਵਾਈ ਦੀ, ਪਰ ਪਾਕਿਸਤਾਨ ਇਸ ਨੂੰ LoC ਦੀ ਉਲੰਘਣਾ ਦੱਸ ਰਿਹਾ ਹੈ। ਪਰ ਭਾਰਤ 12 ਦਿਨ ਦੇ ਵਿੱਚ ਪੁਲਵਾਮਾ ਅਟੈਕ ਦਾ ਬਦਲਾ ਲਿਆ ਗਿਆ ਹੈ ਔਰ ਵੱਡੀ ਜਵਾਬੀ ਕਾਰਵਾਈ, ਮਿਰਾਜ ਦੇ ਨਾਲ 1000 ਕਿਲੋ ਬਰੂਦ ਜਿਹੜਾ ਹੈ ਉਹ ਇਹਨਾਂ ਆਤੰਕ ਦੀਆਂ ਫੈਕਟਰੀਆਂ ਤੇ ਸਿੱਟਿਆ ਗਿਆ, ਜਿਸ ਵਿੱਚ ਕਈ ਸਾਰੇ ਦਹਿਸ਼ਤਗਰਦ ਮਾਰ ਗਿਰਾਏ ਗਏ। ਔਰ ਭਾਰਤ ਦੀ ਇਹ ਵੱਡੀ ਜਵਾਬੀ ਕਾਰਵਾਈ ਦੀ ਹਰ ਪਾਸੇ ਦੇਸ਼ ਦੇ ਵਿੱਚ ਸਰਾਹਨਾ ਹੋ ਰਹੀ ਹੈ। ਸਾਰੇ ਸਿਆਸੀ ਆਗੂ, ਸਾਰੀਆਂ ਸਿਆਸੀ ਪਾਰਟੀਆਂ ਇੱਕ ਸੁਰ ਦੇ ਵਿੱਚ ਇਸ ਅਟੈਕ ਦੀ, ਇਸ ਕਾਰਵਾਈ ਦੀ ਸਰਾਹਨਾ ਕਰ ਰਹੀਆਂ ਨੇ ਔਰ ਖਾਸ ਤੌਰ ਤੇ ਉਹ ਫੌਜੀ ਪਰਿਵਾਰ ਜਿਨ੍ਹਾਂ ਦੇ ਜਵਾਨ ਪੁਲਵਾਮਾ ਅਟੈਕ ਦੇ ਵਿੱਚ ਸ਼ਹੀਦ ਹੋਏ ਸਨ, ਉਹਨਾਂ ਵੱਲੋਂ ਸੰਤੁਸ਼ਟੀ ਜਤਾਈ ਗਈ ਹੈ ਭਾਰਤ ਦੀ ਇਸ ਵੱਡੀ ਕਾਰਵਾਈ ਤੇ। ਤਾਂ ਪੀਓਕੇ ਵਿਚਲੇ ਦਹਿਸ਼ਤਗਰਦੀ ਟਿਕਾਣਿਆਂ ਤੇ ਏਅਰ ਸਟ੍ਰਾਈਕ ਕਰਕੇ ਭਾਰਤ ਨੇ ਪੁਲਵਾਮਾ ਹਮਲੇ ਦਾ ਬਦਲਾ ਲੈ ਲਿਆ ਹੈ। 12 ਦਿਨਾਂ ਬਾਅਦ ਭਾਰਤ ਨੇ 12 ਮਿਰਾਜ ਨਾਲ ਹਮਲਾ ਕਰਕੇ ਇਹ ਬਦਲਾ ਲਿਆ ਹੈ। ਭਾਰਤ ਵੱਲੋਂ ਕੀਤੇ ਹਵਾਈ ਹਮਲੇ 'ਚ ਜੈਸ਼, ਲਸ਼ਕਰ, ਹਿਜ਼ਬੁਲ ਦੇ ਦਹਿਸ਼ਤਗਰਦ ਮਾਰੇ ਗਏ ਨੇ। ਭਾਰਤ ਵੱਲੋਂ 21 ਮਿੰਟ ਤੱਕ ਕੀਤੇ ਹਮਲੇ 'ਚ ਦਹਿਸ਼ਤਗਰਦਾਂ ਦੇ ਟਿਕਾਣੇ ਤਹਿਸ ਨਹਿਸ ਕਰ ਦਿੱਤੇ ਗਏ। ਤਸਵੀਰਾਂ ਅਸੀਂ ਟੀਵੀ ਸਕਰੀਨ ਤੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ। ਪੁਲਵਾਮਾ ਹਮਲਾ ਜਿਹੜਾ 14 ਫਰਵਰੀ ਨੂੰ ਹੋਇਆ ਸੀ ਤੇ 12 ਦਿਨਾਂ ਬਾਅਦ ਭਾਰਤ ਵੱਲੋਂ ਇਸ ਹਮਲੇ ਦੇ ਸੰਦਰਭ ਦੇ ਵਿੱਚ ਵੱਡੀ ਜਵਾਬੀ ਕਾਰਵਾਈ ਕੀਤੀ ਗਈ ਹੈ। ਦਹਿਸ਼ਤਗਰਦਾਂ ਦੇ ਟਿਕਾਣੇ, ਦਹਿਸ਼ਤ ਦੀਆਂ ਫੈਕਟਰੀਆਂ ਨੇਸਤੋ ਨਾਬੂਦ ਕੀਤੀਆਂ ਗਈਆਂ ਨੇ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ ਕਿਸ ਤਰੀਕੇ ਨਾਲ ਭਾਰਤੀ ਹਵਾਈ ਫੌਜ ਦੀ ਵੱਡੀ ਕਾਰਵਾਈ, ਏਅਰ ਸਟ੍ਰਾਈਕ ਦੇ ਜ਼ਰੀਏ ਮੂੰਹ ਤੋੜ ਜਵਾਬ ਪਾਕਿਸਤਾਨ ਦੀ ਉਸ ਕਾਇਰਾਨਾ ਹਰਕਤ ਦਾ ਦਿੱਤਾ ਗਿਆ ਹੈ ਜੋ ਉਹਨਾਂ ਵੱਲੋਂ ਪੁਲਵਾਮਾ ਦੇ ਵਿੱਚ ਦਿਖਾਈ ਗਈ ਸੀ। ਤਾਂ ਮਹਿਮਾਨ ਲਗਾਤਾਰ ਸਾਡੇ ਨਾਲ ਜੁੜ ਰਹੇ ਨੇ। ਸਾਡੇ ਨਾਲ ਲੁਧਿਆਣਾ ਤੋਂ ਰਿਟਾਇਰਡ ਕਰਨਲ ਦਰਸ਼ਨ ਸਿੰਘ ਜੁੜੇ ਨੇ। ਦਰਸ਼ਨ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ news18 Punjab ਦੇ ਵਿੱਚ। ਤੁਹਾਡਾ ਪ੍ਰਤੀਕਰਮ ਜਾਨਣਾ ਚਾਹਾਂਗੇ। ਪਹਿਲਾਂ ਉਡੀਕ 12 ਦਿਨਾਂ ਤੋਂ ਲਗਾਤਾਰ ਕੀਤੀ ਜਾ ਰਹੀ ਸੀ ਭਾਰਤ ਵੱਲੋਂ ਜਵਾਬੀ ਕਾਰਵਾਈ ਦੀ, ਆਖਿਰਕਾਰ 12 ਦਿਨ ਬਾਅਦ ਕਾਰਵਾਈ ਹੋਈ ਹੈ। ਪਹਿਲਾ ਰਿਐਕਸ਼ਨ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ ਜੀ, ਉਡੀਕ ਸਿਰਫ 12 ਦਿਨਾਂ ਤੋਂ ਨਹੀਂ ਹੋ ਰਹੀ ਸੀ, ਉਡੀਕ ਤੇ ਕਈ ਸਾਲਾਂ ਤੋਂ ਹੋ ਰਹੀ ਸੀ, ਕਿਉਂਕਿ ਇਸ ਤਰ੍ਹਾਂ ਦੇ ਸਾਡੇ ਟਰੁੱਪਸ ਤੇ ਹਮਲੇ, ਉਧਰੋਂ ਦਹਿਸ਼ਤਗਰਦ ਆਉਣਾ, ਉਹਨਾਂ ਦੇ ਸਿਰ ਵੱਢ ਕੇ ਲੈ ਜਾਣਾ, ਬੈਟ ਟੀਮਸ ਨੇ ਬਾਰਡਰ ਕ੍ਰਾਸ ਕਰਨਾ, ਇਹ ਸਾਰੀਆਂ ਕਾਰਵਾਈਆਂ ਲਗਾਤਾਰ ਜਾਰੀ ਸੀ। ਅਸੀਂ ਤੇ ਸਾਰੇ ਵੇਟ ਕਰ ਰਹੇ ਸੀ ਵੀ ਕਦੋਂ ਭਾਰਤ ਇੱਕ ਆਫੈਂਸਿਵ ਪੋਸਚਰ ਲਏਗਾ ਔਰ ਉਹਨਾਂ ਨੂੰ ਸਬਕ ਸਿਖਾਏਗਾ। ਇਹ ਪਹਿਲੀ ਵਾਰੀ, ਪਹਿਲੀ ਵਾਰੀ, ਮੈਂ ਦੁਬਾਰਾ ਰਿਪੀਟ ਕਰ ਰਿਹਾ, 1971 ਤੋਂ ਬਾਅਦ ਅਸੀਂ ਸਾਡੇ ਹਵਾਈ ਜਹਾਜ਼ਾਂ ਨੇ ਜੋ ਲਾਈਨ ਆਫ ਕੰਟਰੋਲ ਜਾਂ ਆਈਬੀ ਕ੍ਰਾਸ ਕੀਤਾ ਹੈ। ਅਸੀਂ ਕਦੇ ਵੀ ਇਸ ਦੀ ਵਾਇਲੇਸ਼ਨ ਨਹੀਂ ਕੀਤੀ।
ਜੀ
ਕਦੇ ਵੀ ਸਾਡੇ ਏਅਰਕ੍ਰਾਫਟ, ਈਵਨ ਕਾਰਗਿਲ 'ਚ ਵੀ ਸਾਨੂੰ ਸਟ੍ਰਿਕਟ ਇੰਸਟਰਕਸ਼ਨ ਸੀ, ਨਾ ਟਰੁੱਪਸ ਨਾ ਕੋਈ ਜਹਾਜ਼ ਕੋਈ ਲਾਈਨ ਆਫ ਕੰਟਰੋਲ ਦੇ ਪਾਰ ਨਹੀਂ ਗਿਆ, ਪਰ ਸਾਨੂੰ ਇਹ ਮਜਬੂਰੀ 'ਚ ਕਰਨਾ ਪਿਆ। ਮੈਂ ਵਧਾਈ ਦਿੰਦਾ ਇੰਡੀਅਨ ਏਅਰ ਫੋਰਸ ਦੇ ਉਹਨਾਂ ਪਾਇਲਟਾਂ ਨੂੰ ਜਿਨ੍ਹਾਂ ਨੇ ਇਹ ਮਿਸ਼ਨ ਨੂੰ ਅੰਜਾਮ ਦਿੱਤਾ ਔਰ ਬਹੁਤ ਚੁਣ ਚੁਣ ਕੇ ਠਿਕਾਣੇ ਬਾਲਕੋਟ, ਮੁਜ਼ੱਫਰਾਬਾਦ, ਚਕੋਟੀ ਵਗੈਰਾ 'ਚ ਬੜੇ ਚੁਣ ਕੇ ਨਿਸ਼ਾਨੇ ਲਾਏ ਔਰ ਫੌਰਨ ਵਾਪਸ ਆਏ ਔਰ ਰਾਤ ਦੇ ਹਨੇਰੇ 'ਚ 3:30 ਵਜੇ ਸਵੇਰੇ 20-22 ਮਿੰਟ 'ਚ ਇਹ ਆਪਰੇਸ਼ਨ ਖਤਮ ਕਰਤਾ। ਇੱਕ ਬਹੁਤ ਵਧੀਆ ਸਫਲ ਆਪਰੇਸ਼ਨ ਹੈ ਔਰ ਇੱਕ ਮੋਰਲ ਬੂਸਟਿੰਗ ਹੋਏਗਾ ਸਾਡੀ ਸੁਰੱਖਿਆ ਸੈਨਾਵਾਂ ਵਾਸਤੇ, ਤਿੰਨੇ ਸੈਨਾਵਾਂ ਵਾਸਤੇ, ਕਿਉਂਕਿ ਹੁਣ ਜੋ ਪਾਕਿਸਤਾਨ ਦੀ ਆਰਮੀ ਸੀ ਉਹ ਸਾਰੀ ਬਾਰਡਰ ਤੇ ਡਿਪਲੋਏ ਹੋ ਗਈ ਸੀ।
ਜੀ
ਫਿਜ਼ੀਕਲੀ ਜਾ ਕੇ ਸਰਜੀਕਲ ਸਟ੍ਰਾਈਕ ਕਰਨਾ ਪੋਸੀਬਲ ਨਹੀਂ ਸੀ, ਕੈਂਪ ਉੱਥੋਂ ਹਟਾ ਲਏ ਗਏ ਸੀ, ਪਰ ਸਾਨੂੰ ਪਤਾ ਸੀ ਵੀ ਇਹ ਅੱਤਵਾਦੀ ਕਿੱਥੇ ਛਿਪੇ ਨੇ।
ਜੀ
ਇਸ ਦਾ ਇੱਕੋ ਇੱਕ ਸਾਧਨ ਸਾਡੇ ਕੋਲੇ ਏਅਰ ਸਟ੍ਰਾਈਕ ਬਚਿਆ ਸੀ ਔਰ ਅਸੀਂ ਉਹ ਐਕਸਰਸਾਈਜ਼ ਕੀਤਾ ਹੈ। ਸਾਡਾ ਇਹ ਹੱਕ ਹੈ। ਜੋ ਪਾਕਿਸਤਾਨ ਆਕੂਪਾਈਡ ਕਸ਼ਮੀਰ ਹੈ, ਲੀਗਲੀ ਸਾਡਾ ਹੈ, ਮਹਾਰਾਜਾ ਨੇ ਉਹ ਸਾਨੂੰ ਅਸੈਸ਼ਨ ਕੀਤਾ ਸੀ। ਸਾਡੇ ਸਾਰੇ ਕਸ਼ਮੀਰ ਜੋ ਵੀ ਹੈ ਉਹ ਸਾਡੇ ਭਾਰਤ ਦਾ ਅੰਗ ਹੈ। ਪਾਕਿਸਤਾਨ ਨੇ ਉੱਤੇ ਕਬਜ਼ਾ ਕੀਤਾ ਹੈ। ਇਸ ਕਰਕੇ ਜੋ ਲਾਈਨ ਆਫ ਕੰਟਰੋਲ ਹੈ, ਸਾਨੂੰ ਉਹਦੀ ਕੋਈ ਸੈਂਕਟਿਟੀ ਨਹੀਂ ਹੈ, ਕਿਉਂਕਿ ਉਹ ਸਾਡਾ ਹੀ ਹਿੱਸਾ ਹੈ। ਅਸੀਂ ਉੱਥੇ ਜਾ ਕੇ ਉਹ ਦਹਿਸ਼ਤਗਰਦਾਂ ਨੂੰ ਮਾਰਿਆ, ਕਿਸੇ ਸਿਵਲੀਅਨ ਨੂੰ ਨਹੀਂ ਮਾਰਿਆ।
ਜੀ
ਸਾਨੂੰ ਇਸ ਚੀਜ਼ ਤੇ ਨਾਜ਼ ਹੋਣਾ ਚਾਹੀਦਾ ਸਾਰੇ ਭਾਰਤੀਆਂ ਨੂੰ ਵੀ ਅਸੀਂ ਇਹ ਕਾਰਵਾਈ ਕੀਤੀ।
ਸੋ ਤੁਸੀਂ ਸਮਝਦੇ ਹੋ ਵੀ ਪਾਕਿਸਤਾਨ ਜਿਸ ਤਰੀਕੇ ਦੇ ਬਿਆਨ ਜਾਰੀ ਕਰ ਰਿਹਾ ਹੈ, ਜਿਸ ਤਰੀਕੇ ਦੀ ਗੱਲ ਕਰ ਰਿਹਾ ਕਿ ਭਾਰਤ ਵੱਲੋਂ LoC ਦੀ ਉਲੰਘਣਾ ਕੀਤੀ ਗਈ ਹੈ, ਉਹ ਸਭ ਬੇਮਾਨੀ ਹੈ, ਬਿਨਾਂ ਮਤਲਬ ਦੀਆਂ ਗੱਲਾਂ ਨੇ ਜੋ ਪਾਕਿਸਤਾਨ ਵੱਲੋਂ ਕੀਤੀਆਂ ਜਾ ਰਹੀਆਂ?
ਦੇਖੋ ਜੀ, ਬੜੀ ਹਾਸੋਹੀਣੀ ਗੱਲ ਹੈ। ਪਾਕਿਸਤਾਨ ਨੇ LoC ਕਦੇ ਆਪ ਨਹੀਂ ਮੰਨੀ। ਉਧਰੋਂ ਬਾਰਡਰ ਟੀਮਸ ਆਉਂਦੀਆਂ ਨੇ, ਸਾਡੇ ਸੈਨਿਕਾਂ ਦਾ ਸਿਰ ਵੱਢ ਕੇ ਲੈ ਜਾਂਦੀਆਂ ਨੇ, ਤੇ LoC ਉਹ ਬੰਦਾ ਪਿੱਟ ਰਿਹਾ ਵੀ LoC cross ਕਰਤੀ, ਜਿਹਨੇ LoC ਨੂੰ ਆਪ ਕਦੇ ਨਹੀਂ ਮੰਨਿਆ ਤੇ LoC ਦੀ ਸੈਂਕਟਿਟੀ ਨੂੰ ਕਦੇ ਵੀ ਉਹਨੇ ਮੰਨਿਆ ਨਹੀਂ ਔਰ ਉਹਨੂੰ ਹਮੇਸ਼ਾ ਕ੍ਰਾਸ ਕਰਦੇ ਰਹੇ ਨੇ। ਸਾਰੇ ਅੱਤਵਾਦੀ ਜੋ ਉੱਥੋਂ ਕ੍ਰਾਸ ਹੋ ਕੇ ਆ ਰਹੇ ਨੇ, ਉਹ ਅੱਜ ਸਾਨੂੰ ਕਹਿ ਰਹੇ LoC cross ਕਰਤੀ। ਅਸੀਂ ਤੇ ਪਹਿਲੀ ਵਾਰੀ ਕੀਤੀ ਹੈ, ਉਹ ਤੇ ਹਰ ਮਹੀਨੇ ਕਰਦੇ ਨੇ। ਹਜ਼ਾਰਾਂ ਦੀ ਤਾਦਾਦ 'ਚ ਉੱਥੋਂ ਜੋ ਹੈ ਇਨਫਿਲਟ੍ਰੇਸ਼ਨ ਹੁੰਦੀ ਹੈ, ਟੈਰਰਿਸਟ ਭੇਜੇ ਜਾਂਦੇ ਨੇ, ਉੱਥੇ ਕੈਂਪ ਨੇ, ਸਰਜੀਕਲ ਸਟ੍ਰਾਈਕ ਵੀ ਕੀਤੀ ਹੈ, ਪਹਿਲਾਂ ਵੀ ਕੀਤੀਆਂ ਨੇ, ਤੇ ਸਾਨੂੰ ਤਾਂ ਸਾਰਾ ਕੁਝ ਪਤਾ ਹੈ ਉੱਥੇ ਟੈਰਰਿਸਟ ਕੈਂਪ ਕਿੱਥੇ ਨੇ। ਇਹ ਤੇ ਇੱਕ ਜੋ ਆਪਦੀ ਦੋਸ਼ ਛੁਪਾਉਣ ਨੂੰ ਵਰਲਡ ਦੇ ਸਾਹਮਣੇ ਇਹ ਲੈਣਾ ਜੀ, ਦੇਖੋ ਉਹਨਾਂ ਨੇ LoC cross ਕਰਤੀ। LoC ਕੀ ਮਾਇਨੇ ਲੈਨੋ? LoC ਤੇ ਕਾਰਗਿਲ 'ਚ ਉਹ ਅੰਦਰ ਆ ਕੇ ਬੈਠ ਗਏ ਸੀ ਸਾਡੀਆਂ ਪਹਾੜੀਆਂ ਤੇ, ਉਦੋਂ ਉਹਨਾਂ ਨੂੰ LoC ਨਹੀਂ ਯਾਦ ਆਈ। ਉਹ ਸਾਡੀਆਂ ਪਹਾੜੀਆਂ ਤੇ ਅੰਦਰ ਆ ਕੇ ਕਬਜ਼ੇ ਕਰਕੇ ਬੈਠ ਗਏ ਸੀ, ਜਿੱਥੋਂ ਅਸੀਂ ਉਹਨਾਂ ਨੂੰ ਖਦੇੜ ਕੇ ਫਿਰ ਲਾਈਨ ਆਫ ਕੰਟਰੋਲ ਤੋਂ ਪਾਰ ਕੀਤਾ, ਪਰ ਅਸੀਂ ਲਾਈਨ ਆਫ ਕੰਟਰੋਲ ਫਿਰ ਵੀ ਨਹੀਂ ਪਾਰ ਕੀਤੀ ਸੀ, ਤੇ ਅੱਜ ਉਹਨਾਂ ਨੂੰ ਲਾਈਨ ਆਫ ਕੰਟਰੋਲ ਯਾਦ ਆ ਗਈ। ਇਹ ਤੇ ਬੜੀ ਹਾਸੋਹੀਣੀ ਗੱਲ ਹੈ।
ਕਰਨਲ ਦਰਸ਼ਨ ਸਿੰਘ, ਤੁਸੀਂ ਸਰਜੀਕਲ ਸਟ੍ਰਾਈਕ ਦਾ ਜ਼ਿਕਰ ਕੀਤਾ ਸਰ, ਔਰ ਹੁਣ ਜੋ ਅਟੈਕ ਹੋਇਆ ਏਅਰ ਸਟ੍ਰਾਈਕ, ਦੋਨਾਂ ਜਿਹੜੇ ਇਹ ਅਟੈਕਸ ਨੇ ਇਹਨਾਂ ਨੂੰ ਕਿਸ ਤਰੀਕੇ ਨਾਲ ਤੁਸੀਂ ਆਪਸ 'ਚ ਜੋੜ ਕੇ ਦੇਖਦੇ ਹੋ ਜਾਂ ਫਰਕ ਦੋਨਾਂ ਦੇ ਵਿੱਚ ਕੀ ਰਿਹਾ ਹੈ? ਦੋਨਾਂ ਹੀ ਕਾਰਵਾਈਆਂ 'ਚ।
ਦੇਖੋ ਜੀ, ਦੋਨਾਂ 'ਚ ਹੀ ਬਹੁਤ ਵੱਡਾ ਫਰਕ ਹੈ। ਪਹਿਲੀ ਇੱਕ ਥਲ ਸੈਨਾ ਵੱਲੋਂ ਕਾਰਵਾਈ ਹੈ, ਉਹਦੇ 'ਚ ਏਅਰ ਫੋਰਸ ਦੇ ਹੈਲੀਕਾਪਟਰ ਜਾਂ ਜੋ ਥੋੜੇ ਬਹੁਤ ਜਹਾਜ਼ ਨੇ ਉਹ ਯੂਜ਼ ਕੀਤੇ ਜਾ ਸਕਦੇ ਨੇ।
ਜੀ
ਦੂਜੀ ਜਿਹੜੀ ਪਿਓਰਲੀ ਇੱਕ ਏਅਰ ਫੋਰਸ ਦੀ ਕਾਰਵਾਈ ਹੈ। ਜਿਹੜੀ ਦੂਜੀ ਕਾਰਵਾਈ ਹੁਣ ਹੋਈ ਹੈ, ਇਸ ਦਾ ਜੋ ਗਰਾਊਂਡ ਕਾਰਵਾਈ ਹੈ ਉਹਦੇ ਨਾਲ ਕੋਈ ਲਿੰਕ ਨਹੀਂ ਹੈ। ਔਰ ਹੁਣ ਸਾਡੇ ਕੋਲ ਆਪਸ਼ਨ ਹੀ ਇੱਕੋ ਸੀ, ਕਿਉਂਕਿ ਪਾਕਿਸਤਾਨ ਨੇ ਆਰਮੀ ਡਿਪਲੋਏ ਕਰਤੀ, ਉਹਨਾਂ ਨੂੰ ਖਤਰਾ ਸੀ ਵੀ ਇਹ ਟੈਰਰਿਸਟ ਕੈਂਪਾਂ ਤੇ ਹਮਲਾ ਕਰਨਗੇ, ਸਰਜੀਕਲ ਸਟ੍ਰਾਈਕ ਹੋਊਗੀ। ਦੂਸਰਾ, ਸਰਜੀਕਲ ਸਟ੍ਰਾਈਕ ਇੰਨੀ ਡਿਸਕਸ ਹੋ ਚੁੱਕੀ ਸੀ ਵੀ ਕਿਸ ਤਰ੍ਹਾਂ ਕੀਤੀ, ਕਿੱਦਾਂ ਕੀਤੀ, ਤੇ ਉਸ ਕਰਕੇ ਰਿਸਕ ਸੀ ਦੁਬਾਰਾ ਕੋਈ ਸਰਜੀਕਲ ਸਟ੍ਰਾਈਕ ਕਰਨ 'ਚ, ਤੇ ਅਸੀਂ ਆਪਦੇ ਜਵਾਨਾਂ ਨੂੰ, ਉਹਨਾਂ ਦੇ ਲਾਈਫ ਨੂੰ ਦਾਅ ਤੇ ਨਹੀਂ ਲਾ ਸਕਦੇ। ਜੇ ਏਅਰ ਫੋਰਸ ਦਾ ਜਿਹੜਾ ਸੀ ਇੱਕ ਪਾਲਿਸੀ ਡਿਸੀਜਨ ਸੀ, ਅਜੇ ਤੱਕ ਅਸੀਂ ਕੀਤਾ ਨਹੀਂ ਸੀ ਕਦੇ ਵੀ ਅਸੀਂ ਅੰਦਰ ਜਾ ਕੇ ਏਅਰ ਫੋਰਸ ਨਾਲ ਉਹਨਾਂ ਦੇ ਜਿਹੜੇ ਟੈਰਰਿਸਟ ਕੈਂਪ ਨੇ ਉਹਨਾਂ ਨੂੰ ਡਿਸਟਰੋਏ ਕਰੀਏ। ਇਸ ਕਰਕੇ ਦੋਨਾਂ 'ਚ ਬਹੁਤ ਬੜਾ ਡਿਫਰੈਂਸ ਹੈ। ਇਹ ਬੜੇ ਵੱਡੇ ਲੈਵਲ ਤੇ ਸਰਕਾਰ ਦੀ ਵਿਲ ਦੇ ਨਾਲ ਆਪਰੇਸ਼ਨ ਹੋਇਆ ਕਿ ਆਪਾਂ ਹੁਣ ਏਅਰ ਫੋਰਸ ਇਸਤੇਮਾਲ ਕਰਨੀ ਹੈ। ਨਾਰਮਲੀ ਹਿੰਦੁਸਤਾਨ ਨੇ ਅੱਜ ਤੱਕ ਕਾਊਂਟਰ ਇਨਸਰਜੈਂਸੀ ਆਪਰੇਸ਼ਨ 'ਚ ਕਿਤੇ ਵੀ ਏਅਰ ਫੋਰਸ ਨਹੀਂ ਯੂਜ਼ ਕੀਤੀ, ਨਾ ਕਿ ਅਟੈਕ ਹੈਲੀਕਾਪਟਰ ਯੂਜ਼ ਕੀਤੇ ਨੇ, ਨਾ ਨਾਰਥ ਈਸਟ, ਨਾ ਜੰਮੂ ਕਸ਼ਮੀਰ 'ਚ, ਨਾ ਪੰਜਾਬ 'ਚ। ਜਦੋਂ ਵੀ ਇਨਸਰਜੈਂਸੀ ਰਹੀ ਹੈ, ਮਿਲੀਟੈਂਟਾਂ ਦੇ ਖਿਲਾਫ ਸਿਰਫ ਗਰਾਊਂਡ ਫੋਰਸਸ ਨੇ ਕੰਮ ਕੀਤਾ। ਅਸੀਂ ਏਅਰ ਫੋਰਸ ਜਿਹੜੀ ਬਹੁਤ ਵੱਡੀ ਤਾਕਤ ਹੁੰਦੀ ਹੈ, ਪਿਨ ਪੁਆਇੰਟ ਟਾਰਗੇਟ ਤੇ ਅਟੈਕ ਕਰਦੀ ਹੈ, ਅਸੀਂ ਕਦੇ ਵੀ ਯੂਜ਼ ਨਹੀਂ ਕੀਤੀ। ਪਰ ਪੁਲਵਾਮਾ ਦੇ ਅਟੈਕ ਤੋਂ ਬਾਅਦ ਸ਼ਾਇਦ ਪਾਣੀ ਸਾਡੇ ਸਿਰ ਤੋਂ ਲੰਘ ਗਿਆ ਸੀ। ਜੇ ਅਸੀਂ ਇਸ ਸਟੈਪ ਨੂੰ ਨਾ ਲਾਉਂਦੇ, ਸਾਡਾ ਇੱਕ ਸੌਫਟ ਸਟੇਟ ਦਾ ਮੁਖੌਟਾ ਸਾਡੇ ਤੇ ਸੀ ਵੀ ਅਸੀਂ ਇਹ ਕਰ ਨਹੀਂ ਸਕਦੇ, ਕਿਉਂਕਿ ਜਿਸ ਤਰ੍ਹਾਂ USA ਨੇ ਕੀਤੀ ਸੀ ਉਸਾਮਾ ਬਿਨ ਲਾਦਨ ਵੇਲੇ, ਇਹ ਉਸ ਤਰ੍ਹਾਂ ਦੀ ਕਾਰਵਾਈ ਹੈ।
ਜੀ ਹੂੰ
ਅਸੀਂ ਜਾ ਕੇ ਪਿੰਨ ਪੁਆਇੰਟ ਟਾਰਗੇਟ, ਜਿਹੜੀਆਂ ਏਅਰ ਫੋਟੋਜ਼ ਪਾਕਿਸਤਾਨ ਨੇ ਰਿਲੀਜ਼ ਕੀਤੀਆਂ ਨੇ, ਤੁਸੀਂ ਦੇਖੋ, ਉਹਨਾਂ 'ਚ ਇੱਕ ਦੇ ਵਿੱਚ ਇੱਕ ਕੈਂਪ ਸ਼ੋ ਹੁੰਦਾ ਜਿੱਥੇ 8-9 ਕ੍ਰੇਟਰ ਵੀ ਬਣੇ ਹੋਏ ਨੇ ਬੰਬ ਬਲਾਸਟ ਨਾਲ ਹੋਣ ਦੇ, ਤੇ ਉਹਦੇ ਦੋਨੇ ਪਾਸੇ ਜੰਗਲ ਹੈ, ਇੱਕ ਪਾਸੇ ਨਦੀ ਵੀ ਹੈ।
ਜੀ ਜੀ
ਯਾਨੀ ਉਸ ਲੋਕੇਸ਼ਨ ਤੇ ਸਿਵਾਏ ਇੱਕ ਟੈਰਰ ਕੈਂਪ ਤੋਂ ਕੁਝ ਵੀ ਨਹੀਂ ਹੋ ਸਕਦਾ।
ਜੀ
ਪਾਕਿਸਤਾਨ ਨੇ ਆਪ ਮੰਨ ਲਿਆ ਕਿ ਇੱਥੇ ਇੱਕ ਕੈਂਪਾਂ ਤੇ ਹਮਲਾ ਹੋਇਆ। ਹਾਂ, ਹੁਣ ਉਹ ਇਸ ਨੂੰ ਜਸਟੀਫਾਈ ਇਹ ਕਰੇਗਾ ਜੀ ਉਹ ਆਏ ਸੀ ਔਰ ਖਾਲੀ ਜਗ੍ਹਾ ਤੇ ਬੰਬ ਸੁੱਟ ਕੇ ਚਲੇ ਗਏ। ਨਾ ਤੇ ਹੁਣ ਉੱਥੋਂ ਦੀ ਐਗਜ਼ੈਕਟ ਡਿਟੇਲ ਉਹ ਦੇਗਾ ਤੇ ਨਾ ਉਹ ਕੈਜ਼ੁਅਲਟੀਆਂ ਦੇ ਨਾਂ ਦੱਸੇਗਾ ਤੇ ਨਾ ਡੈਮੇਜਸ ਦੇ ਕੋਈ ਪਿਕਚਰ ਦਿਖਾਏਗਾ।
ਜੀ
ਪਰ ਉਹਨਾਂ ਨੇ ਮੰਨ ਲਿਆ, ਸਾਰੇ ਵਰਲਡ ਨੂੰ ਵੀ ਪਤਾ ਲੱਗ ਗਿਆ ਔਰ ਅਸੀਂ ਵੀ ਇਹ ਡਿਕਲੇਅਰ ਕਰਤਾ ਹੈ, ਅਸੀਂ ਪਹਿਲਾਂ ਹੀ ਕਰਤਾ ਸੀ ਵੀ ਸਾਡੀ ਹਵਾਈ ਜਹਾਜ਼ ਉੱਥੇ ਗਏ ਨੇ।
ਜੀ
12 ਦੇ ਕਰੀਬ ਜੋ ਜੈਗੁਆਰ 2000 ਜਹਾਜ਼ ਉੱਥੇ ਗਏ, ਕੁਇਕ ਐਕਸ਼ਨ ਕੀਤਾ।
ਜੀ ਜੀ
ਉਹ ਨੇੜੇ ਦੇ ਕਿਸੇ ਬੇਸ ਤੇ ਜੇ ਇੰਨੀ ਐਕਟੀਵਿਟੀ, 12 ਦਾ ਸਕੁਆਡਰਨ ਇੱਕ ਸਾਈਡ ਤਿਆਰ ਹੁੰਦਾ ਜਾਂ ਉੜਦੇ ਤਾਂ ਸ਼ਾਇਦ ਇਹ ਰਡਾਰ 'ਚ ਉਹਨਾਂ ਨੂੰ ਪਤਾ ਲੱਗ ਜਾਂਦਾ, ਪਰ ਉਹ ਦੂਰ ਦੇ ਇੱਕ ਬੇਸ ਤੋਂ, ਗਵਾਲੀਅਰ ਤੋਂ ਸ਼ਾਇਦ ਟੇਕ ਆਫ ਕੀਤਾ ਔਰ ਕੁਝ ਹੀ ਮਿੰਟਾਂ 'ਚ ਉਹ ਟਾਰਗੇਟ ਦੇ ਉੱਪਰ ਸੀ।
ਜੀ
ਆਪਰੇਸ਼ਨ ਵਾਪਸ ਖਤਮ ਕੀਤਾ ਉਹਨਾਂ ਨੇ ਔਰ 20-22 ਮਿੰਟਾਂ ਦੇ ਅੰਦਰ ਵਾਪਸ ਉਹ ਆਪਦੇ ਟਿਕਾਣੇ ਤੇ ਪੁੱਜ ਗਏ ਸੀ। ਬਹੁਤ ਵਧੀਆ ਪਲਾਨਡ ਤਰੀਕੇ ਨਾਲ ਕੀਤਾ ਗਿਆ ਆਪਰੇਸ਼ਨ ਹੈ।
ਜੀ ਜੀ ਕਰਨਲ ਸਾਹਿਬ, ਬਣੇ ਰਹਿਣਾ, ਬਣੇ ਰਹਿਣਾ ਤੁਸੀਂ ਸਾਡੇ ਨਾਲ। ਤਾਂ ਅਸੀਂ ਦਰਸ਼ਕਾਂ ਨੂੰ ਉਹ ਵਿਚਾਰ ਸੁਣਾ ਰਹੇ ਹਾਂ ਜਿਹੜੇ ਡਿਫੈਂਸ ਐਕਸਪਰਟ ਨੇ, ਜਿਨ੍ਹਾਂ ਸ਼ਖਸੀਅਤਾਂ ਦਾ ਇਹ ਤਜਰਬਾ ਰਿਹਾ, ਜਿਹੜੇ ਇਸ ਦੀਆਂ ਬਰੀਕੀਆਂ ਨੂੰ ਜਾਣਦੇ ਨੇ, ਤਕਨੀਕੀ ਤੌਰ ਤੇ ਇਸ ਨੂੰ ਸਮਝਦੇ ਨੇ। ਰਿਟਾਇਰਡ ਕਰਨਲ ਦਰਸ਼ਨ ਸਿੰਘ ਸਾਡੇ ਨਾਲ ਲੁਧਿਆਣਾ ਤੋਂ ਬਣੇ ਹੋਏ ਨੇ, ਜੋ ਇਸ ਦੀਆਂ ਬਰੀਕੀਆਂ ਬਾਰੇ ਦੱਸ ਰਹੇ ਸੀ, ਜੋ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੀ ਲੋਕੇਸ਼ਨ ਸੀ, ਕਿਸ ਤਰੀਕੇ ਦਾ ਮਾਹੌਲ ਸੀ, ਜੋ ਤਸਵੀਰਾਂ ਦੇ ਵਿੱਚ ਨਿਕਲ ਕੇ ਸਾਹਮਣੇ ਆਉਂਦਾ ਕਿ ਜੋ ਇਲਾਕਾ ਸੀ ਉੱਥੇ ਕਿਸ ਤਰੀਕੇ ਨਾਲ ਫੌਜ ਨੇ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਹੈ। ਅਸੀਂ ਮੁੜ ਦੁਬਾਰਾ ਇਹਨਾਂ ਖਬਰ ਦਾ, ਇਸ ਕਾਰਵਾਈ ਦਾ, ਇਸ ਦਾ ਰੁਖ ਕਰਾਂਗੇ।